ਇਹਦੇ ਬਾਰੇ ਵੀ ਸਾਨੂੰ ਦੱਸਿਆ ਜਾਏ। ਭਗਵੰਤ ਮਾਨ ਸਾਹਿਬ ਬੜੇ ਜ਼ੋਰ-ਜ਼ੋਰ ਨਾਲ ਕਹਿੰਦੇ ਆ ਕਿ ਅਸੀਂ ਕਿੱਥੇ ਜਾਈਏ, ਕਿੱਥੇ ਤੁਹਾਡੀ ਸੁਣਵਾਈ ਹੋਵੇ। ਔਰ ਸਾਨੂੰ ਵੀ ਦੱਸ ਦਿਓ ਕਿ ਅਸੀਂ ਕਿੱਥੇ ਜਾ ਕੇ ਫਰਿਆਦੀ ਹੋਈਏ। ਤੁਹਾਡੇ ਦਰਾਂ ਤੇ ਆਏ ਆ, ਤੁਹਾਡੇ ਕੋਲ ਆ ਕੇ ਆਪਣੀ ਗੱਲ ਕਹਿ ਰਹੇ ਆ। ਜੇ ਤੁਸੀਂ ਨਹੀਂ ਸੁਣੋਗੇ, ਪੰਜਾਬ ਦੇ ਰਾਜੇ ਹੋ, ਤੇ ਫਿਰ ਕੌਣ ਸੁਣੇਗਾ? ਕੌਣ ਸਾਡੇ ਮਸਲਿਆਂ ਨੂੰ ਹੱਲ ਕਰੇਗਾ? ਸਾਨੂੰ ਸਾਡੇ ਨਾਲ ਬੈਠ ਕੇ ਸਾਡੀ ਸਮੱਸਿਆ ਦਾ ਹੱਲ ਕਰ ਦਿਓ ਤਾਂ ਕਿ ਸਾਨੂੰ ਇਸ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਅਸੀਂ ਕੋਈ ਚਾਅ ਨੂੰ ਇੱਥੇ ਸੜਕਾਂ ਦੇ ਉੱਤੇ ਆ ਕੇ ਨਹੀਂ ਖੜੇ ਹੋਏ। ਬਹੁਤ ਸਾਰੇ ਸਾਥੀ ਸਰੀਰਕ ਤੌਰ ਤੇ ਬਹੁਤ ਜ਼ਿਆਦਾ ਉਸ ਅਵਸਥਾ ਦੇ ਵਿੱਚ ਨਹੀਂ ਹੈ ਕਿ ਉਹ ਇੱਥੇ ਆ ਕੇ ਬਹੁਤ ਵਧੀਆ ਤਰੀਕੇ ਨਾਲ ਬੈਠ ਵੀ ਸਕਣ, ਕਿਉਂਕਿ ਅਸੀਂ 40 ਤੋਂ 50 ਦੇ ਦਰਮਿਆਨ ਸਾਰੇ ਹੀ ਸਾਥੀ ਹਾਂ ਤੇ ਸਰਕਾਰ ਦੇ ਲਈ ਇਹ 800 ਬੰਦੇ ਨੂੰ ਰੁਜ਼ਗਾਰ ਪੱਕਾ ਦੇਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਬੜੇ ਆਰਾਮ ਦੇ ਨਾਲ ਜਿਹੜਾ ਆ ਉਹ ਸਾਨੂੰ ਐਡਜਸਟ ਕੀਤਾ ਜਾ ਸਕਦਾ ਆ। ਕੋਈ ਇਹਦੇ ਵਿੱਚ ਬੜੀ ਵੱਡੀ ਗੱਲ ਨਹੀਂ ਹੈ, ਕਿਉਂਕਿ ਹਜ਼ਾਰਾਂ ਲੱਖਾਂ ਰੁਪਈਆ ਹੀ ਜਿਹੜਾ ਆ ਉਹ ਸਰਕਾਰਾਂ ਖਰਚ ਕਰ ਦਿੰਦੀਆਂ ਆ। ਪਿੱਛੇ ਜਿਹੇ ਦਿੱਲੀ ਚੋਣ ਹੋਈ ਹੈ, ਉਹਦੇ ਉੱਪਰ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਸੀ ਔਰ ਦਿੱਲੀ ਤੋਂ ਵੀ ਮੰਤਰੀ ਸਾਹਿਬਾਨ ਆ ਕੇ ਇੱਥੇ ਜ਼ੋਰ ਲਾਉਂਦੇ ਰਹੇ ਆ ਕਿ ਇਹ ਜਿਹੜਾ ਸਮਾਂ ਸੀ ਜਾਂ ਉਹ ਜਿਹੜੀ ਇੱਕ ਘਾਟ ਸੀ ਪੰਜਾਬ ਨੂੰ, ਉਹ ਕਿਸ ਤਰ੍ਹਾਂ ਪੂਰੀ ਹੋਏਗੀ। ਜਾਂ ਪਿੱਛੇ ਹੁਣੇ ਦਿੱਲੀ ਦੇ ਵਿੱਚ
ਜਾਂ ਰਾਜਾ ਆਪਣੀ ਫੌਜ ਨੂੰ ਧਾਰਮਿਕ ਤੌਰ ਤੇ ਵਿਸ਼ਵਾਸ ਦਿਵਾਉਂਦਾ ਸੀ, ਉਹਨਾਂ ਦਾ ਭਰੋਸਾ। ਜਿੱਥੇ ਸਾਨੂੰ ਜੋਸ਼ ਦੀ ਲੋੜ ਹੈ।
ਇੱਕ ਮਿੰਟ, ਇੱਕ ਹੈਲਥ ਡਿਪਾਰਟਮੈਂਟ ਦੇ ਕੋਈ ਡਾਕਟਰ ਨੇ, ਉਹਨਾਂ ਨੇ ਅੱਗੇ ਜਾ ਕੇ ਪੇਸ਼ੈਂਟ ਦੇਖਣਾ, ਉਹਨਾਂ ਨੂੰ ਲੰਘ ਜਾਣ ਦਿਓ ਪਲੀਜ਼।